ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਕੋਈ ਸੱਜਰਾਂ ਸੂਈਆਂ ਤੇ ਕੋਈ ਤੋਕੜਾ ਗੱਭਣਾ ਵਾ। ਹਰਪਾਲ ਵੀਰ ਨਾਲ ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਵੀ ਜੀ।
ਵੇਖ ਗਿਆ ਉਹਦੇ ਨਾਲ ਮਾਲ ਫਿਰ?
ਉਦੋਂ ਨਾਲ ਵੀ ਦਸ ਪੰਦਰਾਂ ਮਿੰਟਾਂ 'ਚ ਵੇਖ ਗਿਆ ਸੀ, ਮੁੜ ਕੇ ਅਗਲੇ ਦਿਨ ਮੁੜ ਕੇ ਮੱਝਾਂ ਲਿਆਂਦੀਆਂ ਸੀ ਤੇ ਤੁਹਾਨੂੰ ਫੋਨ ਲਾਇਆ ਤੁਹਾਡਾ ਟਾਈਮ ਨਾ ਉਹ ਤੁਹਾਡੇ ਵੀਡੀਓ ਤੇ ਮੁੜ ਕੇ ਇਧਰ ਮੋਗੇ ਜੀ ਜੀ ਚੱਲ ਗਈਆਂ।
ਠੀਕ ਹੈ। ਅੱਛਾ। ਹਾਂਜੀ ਹਾਂਜੀ। ਅੱਛਾ, ਤੇ ਅੱਜ ਚੰਗੀ ਰੌਣਕ ਲਾਈ ਜੀ।
ਹਾਂਜੀ ਹਾਂਜੀ। ਅੱਜ ਮੈਂ ਨਾ ਮੰਡੀ ਗਿਆ ਹਰਪ੍ਰੀਤ ਜੀ, ਸੁੱਖ ਨਾਲ ਫੋਨ ਬੜਾ ਆਪਾਂ ਨੂੰ ਆਉਣ ਡਿਆ ਤੇ ਉਹ ਆਪਾਂ ਕੋਲ ਹੁੰਦੀਆਂ ਸੀ ਮੱਝਾਂ ਥੋੜੀਆਂ, ਦੋ ਦੋ ਮੱਝਾਂ ਹੁੰਦੀਆਂ ਸੀ ਆਪਾਂ ਕੋਲ।
ਅੱਛਾ। ਹਾਂਜੀ ਹਾਂਜੀ।
ਅੱਜ ਮੈਂ ਨਾ ਬਾਬਾ ਨਾਨਕ ਨੇ ਪੰਜ ਛੇ ਹੀ ਦੇ ਦਿੱਤੀਆਂ ਤੇ।
ਠੀਕ ਹੈ ਜੀ। ਤੇ ਤੋਕੜਾ ਗੱਭਣਾ ਸੱਜਣਾ ਸੂਈਆਂ ਸਾਰੀਆਂ ਹੀ?
ਹਾਂਜੀ ਹਾਂਜੀ। ਸਾਰੀਆਂ ਵੈਰਾਈਟੀਆਂ ਹਰਪ੍ਰੀਤ ਜੀ, ਇਹਨੂੰ ਖਾਲੀ ਥੋੜਾ ਆਪਾਂ ਮੁੜਨ ਦੇਣਾ।
ਠੀਕ ਹੈ। ਠੀਕ ਹੈ, ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ ਹਾਂਜੀ। ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਸੀ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਕਰੇ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਕਾਫੀ ਖੂਬਸੂਰਤ ਆ, ਹਾਂ ਦੇਖ ਸਕਦੇ ਸਿੰਗਾਂ ਦੀ ਵੀ ਸੋਹਣੀ ਆ ਤੇ ਉਂਝ ਵੀ ਜਿਹੜੀ ਆ ਬੋਡੀ weight ਦੀ ਵੀ ਚੰਗੀ ਆ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਜੀ ਇਹਨੂੰ ਸੱਤ ਤਰੀਕ ਨੂੰ ਮੰਨ ਲਓ ਪੰਜਵਾਂ ਮਹੀਨਾ ਲੱਗ ਜਾਣਾ ਤੇ ਆਪਾਂ ਨੂੰ ਕਹਿੰਦੇ ਆਪ ਤੁਹਾਡੇ ਆਪਾਂ ਨੂੰ ਵੀਡੀਓ ਵੀਰ ਭਰਾ ਕੋਈ ਵੇਂਦਾ ਸੀ ਆਪਣੇ, ਉਹਨੇ ਆਪਾਂ ਨੂੰ ਸਪੈਸ਼ਲ ਦਿੱਤੀ ਆ ਵੀ ਤੁਸੀਂ ਹਰਪਾਲ ਤੁਹਾਨੂੰ ਮੱਝ ਦੇਣੀ, ਹੋਰ ਨਹੀਂ ਕਿਸੇ ਨੂੰ ਦੇਣੀ।
ਅੱਛਾ। ਇਹ ਹਾਂਜੀ। ਅੱਛਾ।
ਤੇ ਦੁੱਧ ਰਵੀ ਇਹ ਥੱਲੇ ਨੌ ਕਿੱਲੋ ਸੀ, ਇਹਨੇ ਜੀ ਜੂਜੀਆਂ ਨਹੀਂ ਲਾਇਆ ਤੇ ਹੁਣ ਦੁੱਧ ਇਹ ਥੱਲੇ ਸੱਤ ਕਿੱਲੋ ਹੋਊਗਾ।
ਠੀਕ ਹੈ। ਅੱਛਾ।
ਹਾਂਜੀ ਹਾਂਜੀ।
ਅੱਛਾ, ਇਹ ਤੋਕੜ ਗੱਭਣ ਚੈੱਕ ਪਾਸਿਆ।
ਚੈੱਕ ਪਾਸ ਆ। ਉਹ ਵੀਰ ਆਂਦਾ ਸੀ ਵੀ ਭਾਵੇਂ ਚੈੱਕ ਨਾ ਵੀ ਕਰਾਵੀਂ ਤੇ ਤਾਂ ਵੀ ਸੂਣ ਵਾਲੀ, ਪਰ ਤੈਨੂੰ ਆਪਣੇ ਦਿਲ ਨੂੰ ਤਸੱਲੀ ਨਹੀਂ ਜੇ ਆਪਣੇ ਘਰ ਚੈੱਕ ਨਾ ਕਰਾ ਲਈਏ।
ਅੱਛਾ।
ਫਿਰ ਆਪਣੇ ਘਰ ਹਰਵੀਰ ਚੈੱਕ ਲਿਆ ਕੇ ਕਰਾਈਏ।
ਹਾਂਜੀ ਹਾਂਜੀ। ਤੇ ਹੁਣ ਚਾਰ ਮਹੀਨਿਆਂ ਦੀ ਜਿਹੜੀ ਪੱਕੀ ਚੈੱਕ ਪਾਸ ਹੈ।
ਪੱਕੀ ਪਾਸ ਹੈ, ਸੱਤਵਾਂ ਇਹ ਸੱਤਵਾਂ ਸੱਤ ਤਰੀਕ ਨੂੰ ਪੰਜਵਾਂ ਮਹੀਨਾ ਲੱਗ ਜਾਣਾ।
ਪੰਜ ਪੰਜਵਾਂ ਮਹੀਨਾ ਲੱਗ ਜਾਣਾ ਇਹਨੂੰ।
ਹਾਂਜੀ ਹਾਂਜੀ।
ਲਿਆਓ ਫਿਰ ਤੋਰੀਏ ਇੱਕ ਵਾਰੀ ਇਹਨੂੰ। ਇਹਨੇ ਤਾਂ ਸੱਜਰ ਨੇ ਵੀ ਦੁੱਧ ਚੰਗਾ ਚਵਾਇਆ ਹੋਣਾ।
ਹਰਪ੍ਰੀਤ ਸੱਜਰ ਉਹ ਆਂਦੇ ਵੀ ਜਿਹੜੇ ਘਰ ਵਾਲੇ ਨੂੰ ਦੇਣੀ ਤੇ ਵੀਹ ਕਿਲੋ ਦੁੱਧ ਕਰਕੇ ਦੇ ਦਿਓ।
ਅੱਛਾ, ਇਹਨੇ ਦੁੱਧ ਚਵਾਤਾ ਇਹਨੇ।
ਹਾਂਜੀ। ਮੈਂ ਨਾ ਉਹ ਆਂਦੇ ਵੀ ਵੀਹ ਕਿਲੋ ਕਰਕੇ ਦੇ ਦਿਓ, ਸੱਜਣਾ ਨੂੰ ਆਣਾ ਨਹੀਂ ਕਹਿੰਦੇ।
ਬਾਕੀ ਥੱਲਿਆਂ ਵੀ ਦੇਖ ਸਕਦੇ ਜੇ, ਹੱਲੇ ਗਏ ਹੁਣ ਤੋਕੜ ਆ ਤੇ ਹੁਣ ਹੀ ਹਵਾਨਾ ਇਹਦਾ ਆਪਾਂ ਥੱਲਿਆਂ ਦੇਖ ਸਕਦੇ, ਕਾਫੀ ਕਮਾਲ ਦਾ ਵਾ। ਤੇ ਉਸ ਤਰ੍ਹਾਂ ਵੀ ਕੱਦ ਕਾਠ ਵਾਲੀ ਆ, ਚੰਗੀ ਬੇਲ ਵਾਲੀ, ਬੋਡੀ weight ਵਾਲੀ। ਜਿਹੜਾ ਕੋਈ ਵੀ ਚੰਗੀ ਸਾਂਭ ਕਰ ਸਕਦਾ ਵਾ ਉਹੀ ਆ ਮੱਝ ਖੜੇ। ਚੰਗੀ ਝੋਟੀ ਤਿਆਰ ਹੋ ਗਈ ਹੈ ਸੂਣ ਤੱਕ।
ਬਾਕੀ ਪਿੱਠ ਪੁੜੇ ਤਾਂ ਵੀ ਦੇਖ ਸਕਦੇ ਜੀ। ਤੇ ਕਿੰਨੇ 'ਚ ਪਹੁੰਚ ਕਰਨੀ ਵੀਰ ਜੀ ਇਹਦੀ ਫਿਰ ਆਪਾਂ?
ਹਰਪ੍ਰੀਤ ਜੀ, ਜਿਹੜੀਆਂ ਮੱਝਾਂ ਦਾ ਮੁੱਲ ਲੋਕੀ ਅੱਸੀ ਕਰੀ ਜਾਂਦੇ, ਨੱਬੇ ਕਰੀ ਜਾਂਦੇ, ਆਪਾਂ ਸੱਤਰ ਕਰ ਲਈਏ,
ਨਹੀਂ ਕਹੋ ਜਾਇਜ਼ ਕਰ ਦਈਏ।
ਜਾਇਜ਼ ਕਰ ਦਈਏ, ਪੈਂਹਠ ਕਰ ਦਿੰਦੇ ਹਰਪ੍ਰੀਤ ਜੀ।
ਅੱਛਾ, ਪੈਂਹਠ ਹਜ਼ਾਰ 'ਚ ਪਹੁੰਚ ਸੌ ਕਿਲੋਮੀਟਰ ਤੱਕ
ਹਾਂਜੀ, ਸੌ ਕਿਲੋ ਜੀ ਕਰਾਉਣੀ ਕਰਾਉਣੀ ਛੋੜ ਦੇ, ਤੁਸੀਂ ਕਰਾ ਲਓ।
ਕਰ ਦੋ ਫਿਰ ਕੋਈ ਹਜ਼ਾਰ ਦੋ ਹਜ਼ਾਰ ਹੋਰ।
ਇਹ ਹਰਪ੍ਰੀਤ ਹਾਂ ਨਾ ਸੱਠ ਦੀ ਫਿਰ ਦੇ ਦਿੰਦੇ ਆ।
ਅੱਛਾ, ਸੱਠ ਹਜ਼ਾਰ ਦੀ ਪਹੁੰਚ ਕਰ ਦੋਗੇ।
ਹਾਂਜੀ, ਸੱਠ ਹਜ਼ਾਰ ਦੀ ਪਹੁੰਚ ਕਰਦਾ, ਦੋ ਸੌ ਰੁਪਏ ਛੋੜ ਹੀ ਹੋਣੇ ਹਰਪ੍ਰੀਤ ਜੀ।
ਠੀਕ ਹੈ ਜੀ। ਤੇ ਦੁੱਧ ਸਾਂਭਣ ਵਾਲਾ ਖੜੇ ਹਨਾ।
ਹਾਂਜੀ, ਪਰ ਖੜੇ ਵੀਰ ਸਾਹਮਣ ਵਾਲਾ ਜਿਹਨੇ ਸਾਹਮਣ ਵਾਸਤੇ ਖੜਨੀ ਆ, ਕਿਉਂਕਿ ਚੰਗੀ ਮੰਨ ਲਓ ਤਿਆਰ ਹੋਊਗੀ, ਉਹ ਟੀਕਾ ਵੀ ਉਹਨਾਂ ਚੰਗਾ ਭਰਾਇਆ ਹੋਣਾ।
ਠੀਕ ਹੈ ਜੀ।
ਹਾਂਜੀ ਹਰਪ੍ਰੀਤ ਜੀ।
ਤੇ ਠੀਕ ਹੈ। ਤੇ ਬਾਕੀ ਹੁਣ ਜਿਹੜੀ ਇਹ ਦੂਸਰੇ ਨੰਬਰ ਤੇ ਆ, ਇਹ ਤਾਜੀ ਸੂਈ ਜਾਤ ਦੀ ਵੀਰ ਜੀ। ਕਿੰਨਾ ਬੱਚੇ ਮਤਲਬ ਕਿੰਨਾ ਕੁ ਚਿਰ ਹੋ ਗਿਆ ਇਹਨਾਂ ਸੂਈ ਦਾ?
ਹਾਂਜੀ ਹਰਪ੍ਰੀਤ ਜੀ, ਇਹਨੂੰ ਹਰਪ੍ਰੀਤ ਡੇਢ ਦੋ ਮਹੀਨੇ ਹੋ ਗਏ ਆ।
ਅੱਛਾ, ਠੀਕ ਹੈ, ਬਹੁਤੀ ਫਿਰ ਤਾਜੀ ਵੀ ਨਹੀਂ ਆ।
ਆਹ ਮਗਰ ਲੀਲੀ ਦੀ ਕੱਟੀ ਜੇ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਆ ਕੱਟੀ ਮਗਰ ਬੜੀ ਪਿਆਰੀ ਜੇ ਜਿਹੜੀ, ਆਹ ਦੇਖ ਸਕਦੇ ਜੀ,
ਕੱਟੀ ਦੇ ਚਾਰੇ ਪੈਰ ਹਰਪ੍ਰੀਤ ਜੀ ਇਹਦੇ ਚਿੱਟੇ ਆ।
ਪੂਰੀ ਨੀਲੀ ਦੀ ਕੱਟੀ ਆ ਇਹ, ਤੇ ਕੱਟੀ ਵੀ ਤੋਹਫਾ ਹੀ ਜੇ ਇੱਕ ਤੇ।
ਹਰਪ੍ਰੀਤ ਜੀ, ਕੱਲ ਮੇਰੇ ਕੋਲ ਬੰਦੇ ਇੱਥੇ ਆ ਗਏ ਸੀ, ਉਹ ਹਿਸਾਬ ਲਓ ਵੀ ਸੋਲਾਂ ਸਤਾਰਾਂ ਹਜ਼ਾਰ ਦੀ ਕੱਟੀ ਮੰਗਦੇ ਸੀ, ਤੇ ਮਾਂ ਜੇ ਕੱਟੀ ਵੇਖੀ ਮੱਝ ਨਹੀਂ ਮਿਲਦੀ।
ਅੱਛਾ ਅੱਛਾ, ਹਾਂਜੀ ਹਾਂਜੀ,
ਕਹਿੰਦੇ ਸੀ ਜਦੋਂ ਖੇਰ ਵੀਰ ਭਰਾ ਨੇ ਲੈਣੀ ਹੋਊ, ਜੇ ਕੱਟੀ ਛੱਡਣੀ ਹੋਊ ਤਾਂ ਅਸੀਂ ਸੋਲਾਂ ਹਜ਼ਾਰ ਰੁਪਏ ਦੀ ਕੱਟੀ ਕੱਲੀ ਲੈ ਜਾਂਗੇ।
ਅੱਛਾ।
ਮੈਂ ਨਹੀਂ, ਜਿੱਧਰ ਮੱਝ ਜਾਊ ਉਧਰ ਹੀ ਕੱਟੀ ਜਾਊਗੀ।
ਤੇ ਫਿਰ ਮੱਝ ਕਿੱਦਾਂ ਚੋਣੀ ਅਗਲੇ ਨੇ?
ਹਾਂਜੀ ਹਾਂਜੀ, ਮੈਂ ਕਿਹਾ ਮੱਝ ਕਿੱਦਾਂ ਜਣੀ
ਪਰ ਜਿਹੜੀ ਕੱਟੀ ਆ ਦੇਖ ਸਕਦੇ ਅੱਖਾਂ ਦੋਵੇਂ ਬਿੱਲੀਆਂ, ਪਿਓਰ ਨੀਲੀ ਦੀ ਕੱਟੀ ਆ ਜਿਹੜੀ। ਬਾਕੀ ਠੰਡਾ ਮੌਸਮ ਹੈ, ਨਵਾਈ ਨਵੂਈ ਨਹੀਂ ਆ, ਤੇ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਅਗਲੇ ਪਿਛਲੇ ਪੈਰ ਜਿਹੜੇ ਇਹਦੇ ਚਿੱਟੇ ਆ, ਪੂਛ ਵੀ ਚਿੱਟੀ ਆ। ਤੇ ਜਿਹੜਾ ਕੋਈ ਵੀਰ ਚੰਗੀ ਸਾਂਭ ਵਾਲਾ ਲੈ ਜਾਊਗਾ ਤੇ ਕੱਟੀ ਵੀ ਚੰਗੀ ਤਿਆਰ ਹੋਊਗੀ ਹਨਾ।
ਚੰਗੀ ਤਿਆਰ। ਹਰਪ੍ਰੀਤ ਜੀ, ਉਹ ਪਤਾ ਕੀ ਆਉਂਦੇ ਵੀ ਅਸੀਂ ਚਾਰ ਕਿਲੋ ਦੁੱਧ ਪਿਆਉਂਦੇ ਰਹੇ ਹਾਂ, ਤੇ ਜਿਹੜੀ ਮੰਨ ਲਓ ਵੀ ਫੀਡ ਚੱਲਦੀ ਇਹਨਾਂ ਦੀ ਉਹ ਨਾਲ ਪਾਉਣ ਡਏ ਅਸੀਂ।
ਹਾਂਜੀ ਹਾਂਜੀ, ਅੱਛਾ
ਉਹ ਆਂਦੇ ਵੀ ਅਸੀਂ ਹਿਸਾਬ ਲਓ ਵੀ ਸਾਲ ਦੇ ਵਿੱਚ ਵਿੱਚ ਬੱਚਾ ਤਿਆਰ ਕਰ ਦਿੰਦੇ ਹਾਂ।
ਅੱਛਾ।
ਹਾਂਜੀ ਹਾਂਜੀ ਦੁੱਧ ਦਾ ਹਰਪ੍ਰੀਤ ਜੀ ਕੋਈ ਲੀਟਰ ਵਾਲਾ ਕੰਡਾ ਕੋਈ ਆਪਣਾ ਨਾਲ ਲੈਵੇ, ਦਸ ਕਿਲੋ ਤਿਆਰ ਜੇ, ਦਸ ਕਿਲੋ ਤਿਆਰ ਹੈ ਜੀ।
ਤੇ ਉਤਰਾ ਕਿੰਨਾ ਇਹ ਦੁੱਧ ਦੇ ਦੇ ਮੱਝ? ਦਸ ਕਿਲੋ ਤਿਆਰ ਆ। ਲਿਆ ਫਿਰ ਤੋਰੀਏ। ਹਾਂ, ਬਾਕੀ ਮੱਝ ਆਪ ਵੀ ਨੀਲੀ ਦੀ ਆ। ਦਸ ਕਿਲੋ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ, ਤੇ ਮਗਰ ਇਹਦੇ ਕੱਟੀ ਆ। ਕੱਟੀ ਬੜੀ ਪਿਆਰੀ ਆ ਜਿਹੜੀ, ਪਲੀ ਪਲੋਸੀ ਕੱਟੀ ਆ। ਤੇ ਇਹਦੇ ਵਿੱਚ ਜੀ ਕਿੰਨੇ ਚ ਪਹੁੰਚ ਕਰਦੀ ਹੈ ਫਿਰ?
ਇਹਦੇ ਹਰਪ੍ਰੀਤ ਜੀ ਸੱਠ ਚ ਕਰ ਦਈਏ।
ਸੱਠ ਹਜ਼ਾਰ ਚ ਕਰਨੀ ਜੇ ਕਿਆ ਹੈਗੀ ਕੋਈ ਗੁੰਜਾਇਸ਼?
ਹਾਂਜੀ, ਦੋ ਹੋਰ ਛੱਡ ਦਾਂਗੇ, ਅਠਵੰਜਾ ਪਹੁੰਚ ਕਰ ਦਾਂਗੇ ਕੱਟੀ ਨਾਲੇ ਹਰਪ੍ਰੀਤ ਜੀ, ਕੱਟੀ ਨਾਲੇ।
ਅੱਛਾ, ਅਠਵੰਜਾ ਹਜ਼ਾਰ ਚ ਪਹੁੰਚ ਕਰ ਦੋਗੇ। ਤੇ ਕੱਟੀ ਨਾਲੇ ਹੀ? ਅੱਛਾ, ਬਾਅਦ ਚ ਇਹ ਨਾ ਹੋਵੇ ਤੁਸੀਂ ਕਹੋ ਵੀ ਇਹ ਇਕੱਲੀ ਮੱਝ ਦੇ ਹੀ ਆ।
ਹਾਂਜੀ ਹਾਂਜੀ ਨਹੀਂ ਨਹੀਂ, ਕੱਟੀ ਕੱਟੀ ਨਾਲ ਹੀ ਹਰਪ੍ਰੀਤ ਜੀ।
ਆਹ ਕੱਟੀ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੇ, ਕੱਟੀ ਕਾਫੀ ਖੂਬਸੂਰਤ ਆ ਜਿਹੜੀ।
ਤੇ ਹੁਣ ਮੱਝ ਇੱਕ ਹੋਰ ਆ ਗਈ ਆਪਣੇ ਕੋਲ,
ਇਹ ਵੀ ਬੂਰੀ ਨੀਲੀ ਰਾਵੀ।
ਇਹ ਵੀ ਜਿਹੜੀ ਨੀਲੀ ਜੀ ਆਉਂਦੀ ਆ। ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਇਹਨੂੰ ਹਰਪ੍ਰੀਤ ਜੀ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ, ਤੇ ਬੱਚਾ ਇਹਦਾ ਗਿਆ ਮਾਰ, ਬੱਚਾ ਨਹੀਂ ਹੈਗਾ ਹਰਪ੍ਰੀਤ ਜੀ, ਬੱਚਾ ਕਮਜ਼ੋਰ।
ਅੱਛਾ ਅੱਛਾ, ਬੱਚਾ ਨਹੀਂ ਹੈਗਾ। ਤੇ ਮਿਲਦੀ ਕਿੱਦਾਂ ਹੁਣ?
ਹਰਪ੍ਰੀਤ ਜੀ ਉਹਨਾਂ ਘਰ ਤੇ ਅਸੀਂ ਮੰਨ ਲਓ ਵੀ ਥਾਪੀ ਦੇ ਚੋਈ ਸੀ ਬੂਛੀ ਗਾੜੀ ਰੱਖ ਕੇ, ਫੜ ਕੇ ਨੇ ਆਣ ਕੇ ਟੀਕਾ ਲਵਾਇਆ, ਪਰ ਖਰਾਬ ਨਹੀਂ ਕੀਤਾ ਇਹਨੇ।
ਅੱਛਾ, ਠੀਕ ਹੈ। ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ ਹਾਂਜੀ। ਦੁੱਧ ਹਰਪ੍ਰੀਤ ਇਹ ਥੱਲੇ ਦਸ ਕਿਲੋ ਤਿਆਰ ਜੇ, ਦਸ ਕਿਲੋ ਰੁਪਈਏ ਤਿਆਰ ਦੁੱਧ ਨਹੀਂ ਆਪਾਂ ਹਰਪ੍ਰੀਤ ਝੂਠ ਮਾਰਨਾ, ਇਹ ਵੀ ਆਪਾਂ ਲਾਂਭਾ ਨਹੀਂ ਦੁੱਧ ਦਾ ਲੈਣਾ ਵੀ ਜੇ ਆਪਾਂ ਇੱਥੇ ਮੰਨ ਲਾ ਵੀ ਦਸ ਦੱਸਣ ਦਾ ਤੇ ਨਿਕਲੇ ਸੱਤ ਅੱਠ ਕਿਲੋ ਜਾ ਕੇ, ਉਹ ਕੰਮ ਨਹੀਂ ਆਪਾਂ ਕਰਨਾ ਹਰਪ੍ਰੀਤ ਜੀ।
ਦਸ ਕਿਲੋ ਹੈਗਾ ਪੱਕਾ ਦੁੱਧ। ਅੱਛਾ, ਬਾਕੀ ਇਹ ਹੈ ਕਿ ਸੂਈਆਂ ਸਵਾਈਆਂ ਤੁਹਾਡੇ ਘਰੇ ਕੋ ਤਸੱਲੀ ਕਰਕੇ ਖੜੇ ਹਨ।
ਆਪਣੇ ਘਰ ਜਿੱਦਾਂ ਮਰਜ਼ੀ। ਹੁਣ ਆਪਾਂ ਉਦੋਂ ਭੋਡੀ ਮੱਝ ਪਾਈ ਸੀ ਨਾ, ਉਹ ਵੀਰ ਨੂੰ ਦੋ ਟਾਈਮ ਚਵਾ ਕੇ ਤੇ ਲੀਟਰ ਮਾਰ ਕੇ ਦੁੱਧ ਦਿੱਤਾ ਸੀ, ਤੇ ਉਹਨੇ ਉਹ ਮੱਝ ਖੜ ਕੇ ਦੋ ਮੱਝਾਂ ਫੇਰ ਆਪਾਂ ਹਰਪ੍ਰੀਤ ਜੀ ਫੇਰ ਉਦਾਂ ਹੀ ਖੜੀਆਂ ਉਹਨੇ ਵਿਚਾਰੇ ਨੇ।
ਹਾਂਜੀ ਹਾਂਜੀ। ਅੱਛਾ, ਵਾਧਾ ਤੇ ਤਾਂ ਹੀ ਆ ਜੇ ਉਹ ਗਾਹਕ ਦੁਬਾਰਾ ਖੜੇ, ਜੇ ਇੱਕ ਵਾਰੀ ਖੜ ਕੇ ਤੇ ਆਵੇ ਹੀ ਨਾ ਦੁਬਾਰਾ ਤੇ।
ਦੁਬਾਰਾ ਆਵੇ ਉਹਨੇ। ਹਾਂ, ਪਹਿਲੀ ਮੱਝ ਨੇ ਹਰਪ੍ਰੀਤ ਜੀ ਮੈਂ ਖੁਦ ਚਵਾ ਕੇ ਦਿੱਤੀ, ਦੋ ਮੱਝਾਂ ਆਉਂਦਾ ਵੀਰ ਮੈਂ ਨਹੀਂ ਚੋਣੀਆਂ, ਤੇਰੇ ਯਕੀਨ ਤੇ ਖੜਨੀਆਂ, ਆਪਣੇ ਯਕੀਨ ਤੇ ਫੇਰ ਦੋ ਮੱਝਾਂ ਨੇ ਖੜੀਆਂ, ਬਰਨਾਲੇ ਗਈਆਂ ਜੇ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆ ਫਿਰ ਤੋਰੋ ਹਾਂ ਇਹਨਾਂ ਨੂੰ। ਬਾਕੀ ਫਿਰ ਵੀ ਜਿਹੜੀਆਂ ਸੂਈਆਂ ਸਵਾਈਆਂ ਵਾ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜਿਆ ਕਰੋ। ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਜਿਹੜੀ ਤੁਹਾਡੀ ਬਣਦੀ ਆ ਆਪਣੀ ਤਸੱਲੀ ਕਰਕੇ ਖੜਨ ਦੀ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਣੀ ਹੁੰਦੀ। ਇਕੱਲਾ ਸਾਡੇ ਤੇ ਨਾ ਰਿਹਾ ਕਰੋ, ਆਪਣੀ ਤਸੱਲੀ ਕਰਕੇ ਖੜਿਆ ਕਰੋ। ਬਾਕੀ ਚਿਹਰਾ ਇਹਦਾ ਵੀ ਦੇਖ ਸਕਦੇ, ਅੱਖਾਂ ਦੋਵੇਂ ਬਿੱਲੀਆਂ ਇਹਦੀਆਂ ਵੀ। ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਮੁੱਲ ਆਪਾਂ?
ਇਹ ਵੀ ਹਰਪ੍ਰੀਤ ਅਠਵੰਜਾ ਹਜ਼ਾਰ ਚ ਪਹੁੰਚ ਕਰ ਦਾਂਗੇ, ਕਰ ਦਾਂਗੇ ਹਰਪ੍ਰੀਤ, ਹੋਰ ਹਜ਼ਾਰ ਛੱਡ ਦਾਂਗੇ।
ਅਠਵੰਜਾ 'ਚ ਪਹੁੰਚ ਕਰ ਦੇਣੀ ਹੈ, ਹੋਰ ਕਰ ਦੇਣਾ ਮੌਕੇ ਤੇ ਮਾਨ। ਠੀਕ ਹੈ, ਬਾਕੀ ਚਲੋ ਕੋਈ ਫੋਨ ਲਾਵੇ ਹਨਾ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ ਮੱਝ। ਇਹਦੇ ਮਗਰ ਬੱਚਾ ਕੀ ਜੇ?
ਆਹ ਕੱਟਾ ਰੁਪਈਏ ਦਾ ਕਿੱਦਾਂ ਪਲਿਆ ਵੀ,
ਕੱਟਾ ਕਿਸੇ ਨੇ ਚੰਗਾ ਹੀ ਸਾਂਭਿਆ ਆਹ ਵਾਲਾ।
ਇਹ ਜੁਗਰਾਤ ਦਾ ਰੁਪਈਏ ਹੁੰਦੇ।
ਆਹ ਦੇਖ ਸਕਦੇ ਜੇ, ਪੂਰਾ ਸਾਂਭਿਆ ਕੱਟਾ ਵਾ ਕਿਸੇ ਨੇ।
ਕੱਟਾ ਰੁਪਈਏ ਦਸ ਹਜ਼ਾਰ ਦਾ ਹੋਣਾ ਹੀ ਆ।
ਤੇ ਕਿੰਨਾ ਕੁ ਚਿਰ ਹੋ ਗਿਆ ਹੋਊ ਇਹਨਾਂ ਸੂਈ ਨੂੰ?
ਸੂਈ ਨੂੰ ਰੁਪਈਏ ਘਰਾਂ ਦੇ ਡੇਢ ਦੋ ਮਹੀਨੇ ਹੋ ਗਿਆ ਕੱਟਾ ਸਾਂਭੇ ਨੂੰ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਰੁਪਈਏ ਥੱਲੇ ਨੌ ਕਿਲੋ ਤਿਆਰ ਜੇ, ਨੌ ਕਿਲੋ ਤਿਆਰ ਜੇ।
ਅੱਛਾ, ਨੌ ਲੀਟਰ ਹੈਗਾ ਵਾ। ਤੋਰਦੀ ਹੈ ਫਿਰ ਇਹਨਾਂ ਨੂੰ।
ਹਰਪੀ ਜਿਹੜਾ ਆ ਬਹਿਣੀ ਵਾਲਾ ਥਣ ਆ ਨਾ
ਕਿਹੜਾ ਅਗਲਾ ਕਿ ਮਗਰਲਾ?
ਮਗਰਲਾ, ਇਹ ਨਾ ਸਰੂ ਇਹਦਾ ਚੱਲਦਾ ਜੇ ਨਾਲ, ਪਰ ਧਾਰ ਸਿੱਧੀ ਪੈਂਦੀ ਆ।
ਹਾਂਜੀ। ਅੱਛਾ, ਬਹਿਣੀ ਤੋਂ।
ਇਹ ਵੀ ਦੱਸਣਾ ਚੰਗਾ, ਮੁੜ ਕੇ ਵੀਰ ਭਰਾ ਕੋਲ ਲੈ ਜੇ ਤੇ ਫਿਰ ਹਾਂ, ਪਰ ਸਿੱਧਾ ਚੱਲਦਾ।
ਅੱਛਾ ਅੱਛਾ, ਸਰੂ ਹੈਗਾ ਜਿਹੜਾ ਇਹਦਾ ਨਾਲ ਸਿੱਧਾ ਚੱਲਦਾ ਵਾ।
ਹਾਂਜੀ
ਲਿਆ ਫਿਰ ਤੋਰ ਦੋ। ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਲੈ।
ਬਾਕੀ ਜਿੰਨੇ ਪਹੁੰ- ਜਿਹੜੇ ਰੇਟ ਹੁੰਦੇ ਸਾਰਿਆਂ ਦੀ ਪਹੁੰਚ ਵਿੱਚ ਹੀ ਆ ਸੌ ਕਿਲੋਮੀਟਰ ਤੱਕ, ਕੋਈ ਵੀ ਰੋਸਾ ਨਾ ਲਾਵੇ ਫੋਨ। ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ ਮੁੱਲ?
ਹਜ਼ਾਰ ਵੀ ਪਚਵੰਜਾ ਨਾ ਕਰ ਲਈਏ,
ਜੇ ਹੈਗੀ ਕਸਰ ਤੇ ਕੱਢ ਦਈਏ ਹੋਰ।
ਇਹ ਹਜ਼ਾਰ ਵੀ ਬਵੰਜਾ ਦੀ ਦੇ ਦਾਂਗੇ, ਕਰ ਦਾਂਗੇ, ਪਹੁੰਚ ਕਰ ਦਾਂਗੇ, ਸੌ ਕਿਲੋਮੀਟਰ ਤੱਕ ਕਰ ਦਾਂਗੇ ਰੁਪਈਏ।
ਅੱਛਾ, ਬਵੰਜਾ ਹਜ਼ਾਰ ਚ ਪਹੁੰਚ ਕਰ ਦੋਗੇ ਸੌ ਕਿਲੋਮੀਟਰ ਤੱਕ। ਠੀਕ ਹੈ ਜੀ। ਤੇ ਹੁਣ ਇੱਕ ਮੱਝ ਆ ਗਈ ਆਪਣੇ ਕੋਲ ਪੰਜਵੇਂ ਨੰਬਰ ਤੇ। ਇਹ ਵੀ ਝੋਟੀ ਜਿਹੜੀ ਚੰਗੇ ਕੱਦ ਕਾਠ ਵਾਲੀ ਆ, ਗੱਭਣ ਆ ਜਿਹੜੀ ਅਜੇ। ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਯਾਰ ਵੀ ਤਿੰਨ ਕਿਲੋ ਦੁੱਧ ਦਿੰਦੀ ਠਪਹਿਰਾ ਇੱਕੋ ਟਾਈਮ ਆ, ਤੇ ਸੱਤਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਜੇ, ਸੱਤਾਂ ਤੋਂ ਮੰਨ ਲਓ ਵੀ ਉੱਤੇ ਹੀ ਹੋਣਗੇ, ਥੱਲੇ ਨਹੀਂ ਹੁੰਦੇ ਰੁਪਈਏ ਜੀ।
ਅੱਛਾ, ਇੱਕੋ ਟਾਈਮ। ਅੱਛਾ ਅੱਛਾ, ਇਹ ਵੀ ਤੋਕੜ ਗੱਭਣ ਹੈ। ਠੀਕ ਹੈ। ਅੱਛਾ, ਮਤਲਬ ਕਿ ਹੁਣ ਦੁੱਧੋਂ ਭੱਜਣ ਹੀ ਦਈ ਆ ਕਿ ਕਿ ਥਣ ਥੁਣ ਪਾਸ ਕਰਾ ਦੋਗੇ ਚੰਗੀ ਤਰ੍ਹਾਂ।
ਹਾਂਜੀ ਹਾਂਜੀ, ਹਾਂ ਭੱਜਣ ਹੀ ਡਈ ਆ, ਪਾਸ ਕਰਾ ਦੋ, ਕਰਾ ਦੋਗੇ ਰੁਪਈਏ।
ਠੀਕ ਹੈ।
ਹਾਂਜੀ,
ਤੇ ਤੋਰ ਦਈਏ ਫਿਰ ਇਹਨੂੰ ਵੀ। ਇਹਨੇ ਸੱਜਣ ਨੇ ਉਤਰਾ ਕਿੰਨਾ ਕੁ ਚਵਾਇਆ ਦੁੱਧ?
ਹਰ ਵੀ ਬਾਰਾਂ ਤੇਰਾਂ ਕਿਲੋ ਆਂਦੇ ਪਹਿਲੇ ਸੋਚਦੇ, ਦੂਜਾ ਸੂਆ ਹਰਕੀ
ਠੀਕ ਹੈ ਜੀ।
ਵੇਲ ਬੋਲ ਦੀ ਚੰਗੀ ਹੋਵੇ।
ਸੱਤਾਂ ਮਹੀਨਿਆਂ ਦੀ ਗੱਭਣ ਦੱਸਦੇ ਜਿਹੜੀ, ਤੇ ਦੁੱਧ ਤਿੰਨ ਕਿੱਲੋ ਦਿੰਦੀ ਇੱਕੋ ਟਾਈਮ ਹੀ। ਬਾਕੀ ਉਸ ਤਰ੍ਹਾਂ ਚਿਹਰੇ ਦੀ ਕੱਦ ਕਾਠ ਜਿਹੜੀ ਚੰਗੀ ਹੈ ਇਹ ਵੀ, ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ।
ਤੂੜੀ ਪਾ ਕੇ
ਤੇ ਇਹਦੇ ਵਿੱਚ ਕਿੰਨੇ ਚ ਪਹੁੰਚ ਕਰ ਦੇਣੀ ਫਿਰ ਆਪਾਂ?
ਹਰ ਵੀ ਆਪਾਂ ਮੰਨ ਲਓ ਵੀ ਸਾਂਭ ਛੱਡ ਦੇਣੀ ਆ ਤਿੰਨਾਂ ਮਹੀਨੇ ਦਿਖੇ ਵੀਰ ਭਰਾ ਨੂੰ, ਜੇ ਕੋਈ ਸਾਂਭ ਵਾਲਾ ਲੈ ਗਿਆ ਫਿਰ ਤੇ ਅੱਸੀ ਪਚਾਸੀ ਹਜ਼ਾਰ ਦੀ ਆ।
ਹਾਂਜੀ ਹਾਂਜੀ।
ਹੁਣ ਆਪਾਂ ਇਹ ਵੀ ਬਵੰਜਾ ਦੀ ਪਹੁੰਚ ਕਰ ਦਾਂਗੇ, ਕਰ ਦਾਂਗੇ ਰੁਪਏ ਜੀ।
ਅੱਛਾ, ਬਵੰਜਾ ਹਜ਼ਾਰ ਦੀ ਪਹੁੰਚ ਕਰ ਦੇਣੀ ਹੈ। ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹ ਕਿ ਜਦੋਂ ਇਹਨੇ ਸੂਣਾ ਵਾ, ਸੂਣਾ ਵੀ ਕਾਫੀ ਵਧੀਆ ਸਮੇਂ ਤੇ ਜਾ।
ਵਧੀਆ ਵਧੀਆ ਸਮੇਂ ਸੂਣਾ ਰੁਪਏ ਜੀ।
ਹਾਂਜੀ।
ਹਾਂਜੀ,
ਤੇ ਹੁਣ ਗਾਵਾਂ ਵੀ ਦਿਖਾ ਦਈਏ ਆਪਾਂ। ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਇਹ ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਇਹ ਦੂਸਰਾ ਸੂਆ ਸੂਈ ਆ ਰੁਪਏ ਜੀ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਸੋਲਾਂ ਸਤਾਰਾਂ ਦਿਨ ਹੋ ਗਏ ਰੁਪਏ ਜੀ।
ਤੇ ਇਹਦੇ ਮਗਰ ਬੱਚਾ ਕੀ ਹੈ?
ਵੱਛਾ ਰੁਪਏ ਜੀ ਇਹਦੇ ਮਗਰ ਉਹ ਕਾਲਾ ਦੁੱਧ ਰੁਪਈਏ ਥੱਲੇ ਮੰਨ ਲਓ ਵੀ ਜ਼ਿਆਦਾ ਆਪਾਂ ਦਸ ਕਿਲੋ ਕਹਿਣਾ ਹੈ ਰੁਪਏ ਜੀ।
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ? ਲਿਆ ਤੋਰੋ ਹਾਂ ਫਿਰ ਇਹਨਾਂ ਨੂੰ। ਆਹ ਬੱਚਾ ਜੀ ਜਿਹੜਾ ਇਹਦਾ, ਉਸ ਤਰ੍ਹਾਂ ਰੰਗ ਰੂਪ ਦੀ ਜਿਹੜੀ ਚੰਗੀ ਆ।
ਤੇ ਇਹਦੇ ਕਿੰਨੇ ਚ ਪਹੁੰਚ ਕਰਦੇ ਨੇ ਵੀਰ ਜੀ ਫਿਰ?
ਹਰ ਵੀ ਚਾਲੀ ਹਜ਼ਾਰ ਚ ਨਾ ਕਰ ਦਈਏ।
ਨਹੀਂ, ਚਾਲੀ ਹਜ਼ਾਰ ਨਹੀਂ ਹੋਣੀ ਪਹੁੰਚ,
ਤੁਸੀਂ ਦੱਸ ਦਿਓ ਜਿੰਨੀ ਚੰਗੀ ਲੱਗਦੀ ਦੇ ਦਾਂਗੇ ਆਪਾਂ।
ਜਾਇਜ਼ ਕਰੋ ਕੋ।
ਜਾਂ ਪੈਂਤੀ ਦੀ ਦੇ ਦਿੰਦੇ ਹਾਂ।
ਅੱਛਾ, ਪੈਂਤੀ ਹਜ਼ਾਰ ਦੀ।
ਹਾਂਜੀ,
ਜੇ ਹੈਗੀ ਵਿੱਚੋਂ ਕਸਰ ਕੋਈ ਛੋਟ ਛਾਟ ਕਰ ਦੋ।
ਕਰ ਦਈਏ, ਪੱਕੀ ਕਰ ਦਈਏ।
ਪੱਕੀ ਜੈਸ ਨਹੀਂ।
ਤੀਹ ਹਜ਼ਾਰ ਰੁਪਏ ਜੀ ਦੇ ਦਾਂਗੇ, ਤੀਹ ਹਜ਼ਾਰ ਤੇ ਦੋ ਸੌ ਛੋਟ ਕਰ ਦਾਂਗੇ ਸੌ ਕਿਲੋਮੀਟਰ ਤੱਕ।
ਅੱਛਾ, ਤੀਹ ਹਜ਼ਾਰ ਦੀ ਤੇ ਸੌ ਕਿਲੋਮੀਟਰ ਤੱਕ ਪਹੁੰਚ।
ਪਰ ਇਦਾਂ ਦੀ ਕੋਈ ਹਰਪੀ ਜੀ ਦਿੰਦਾ ਨਹੀਂ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਜੀ। ਤੇ ਹੁਣ ਜਿਹੜੀ ਇਹ ਕੈਂਡ ਤੇ ਰਹਿ ਗਈ, ਉਹ ਵੀ ਤੋਰ ਕੇ ਦਿਖਾਈ ਦੀ ਹੈ। ਇਹਨਾਂ ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਹਰਪੀ ਜੀ, ਇਹਨੂੰ ਚੌਦਾਂ ਪੰਦਰਾਂ ਦਿਨ ਹੋ ਗਏ।
ਚੌਦਾਂ ਪੰਦਰਾਂ ਦਿਨ ਇਹਨਾਂ ਵੀ ਜਿਹੜੇ ਕਹਿੰਦੇ ਕਿ ਹੋ ਗਏ ਆ। ਇਹਦੇ ਮਗਰ ਬੱਚਾ ਕੀ ਜੇ?
ਬੱਚਾ ਹਰਪੀ ਜੀ ਉਹ ਦੋਵਾਂ ਦੇ ਮਗਰ
ਬਾਕੀ ਮੌਸਮ ਠੰਡਾ ਵਾ, ਮੀਂਹ ਮੂੰਹ ਪੈਣ ਦਿਆ, ਉਹਦੇ ਕਰਕੇ ਨਵਾਈਆਂ ਨਵਾਈਆਂ ਨਹੀਂ ਆ। ਬਾਕੀ ਥਣ ਥੁਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ। ਆਹ ਆਹ ਬੱਚਾ ਜਿਹੜਾ ਇਹਦਾ ਡੱਬਾ।
ਹਟਾ ਇਹਦੇ
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹਦਾ ਹਰਪੀ ਫੋਨ ਤੇ ਕਰਾਂਗੇ ਮੁੱਲ, ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰ ਲੈਣਾ। ਤੇ ਦੁੱਧ ਦਾ ਉਤਰਾ ਕਿੰਨਾ ਇਹਦੇ ਕੋਲ?
ਦੁੱਧ ਹਰ ਜੀ ਬਾਰਾਂ ਕਿਲੋ ਤਿਆਰ ਹੈ ਥੱਲੇ, ਤਿਆਰ ਤਾਂ ਹਰਪੀ ਜੀ।
ਬਾਰਾਂ ਲੀਟਰ ਤਿਆਰ ਆ। ਠੀਕ ਹੈ ਜੀ।
ਦੁੱਧ ਹਰਪੀ ਸੇਵਾ ਵਾਲਾ ਕੋਈ ਕਰਨ ਜੇ, ਦੋਵੇਂ ਬਰੀਡ ਚ ਹੈਗਾ ਵਾ ਤੇ ਦੋਵੇਂ ਮੰਨ ਲਓ ਵੀ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੀਟਰ ਵਾਲੀਆਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹੋ ਬੇਨਤੀ ਹਰਪੀ, ਸੂਈਆਂ ਸਵਾਈਆਂ ਆਪਣੀ ਇੱਥੇ ਆਣ ਕੇ ਚਵਾਈ ਪਾਸ ਕਰਕੇ ਖੜੋ ਤਸੱਲੀ ਕਰਕੇ।
ਤਸੱਲੀ ਕਰਕੇ ਖੜੋ ਹਨਾ।
ਹਾਂਜੀ ਹਾਂਜੀ।
ਬਾਕੀ ਸਾਰੀਆਂ ਸੂਈਆਂ ਸਵਾਈਆਂ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।